ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜੋ ਚਿਹਰੇ ਤੁਸੀਂ ਦੇਖ ਰਹੇ ਜੇ, ਇਹ ਰਵਨੀਤ ਬਿੱਟੂ ਆ, ਠੀਕ ਆ। ਇਹ ਉਹ ਇਨਸਾਨ ਆ ਜਿਹੜਾ ਬੇਅੰਤੇ ਦਾ ਪੋਤਾ, ਠੀਕ ਆ। ਅਤੇ ਤੁਸੀਂ ਦੇਖ ਸਕਦੇ ਹੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀਆਂ ਤਸਵੀਰਾਂ ਨੇ। ਅਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਇਹਨੂੰ ਚਲੋ ਸਰੋਪਾ ਪਾ ਦਿੰਦੇ, ਇਹ ਗੱਲ ਵੱਖਰੀ ਹੈ ਨਾ। ਸਰੋਪਾ ਪਾ ਤਾ, ਮੱਥਾ ਟੇਕਣ ਗਿਆ, ਦਰਸ਼ਨ ਦਾ ਕਰ ਦੀਦਾਰੇ ਕਰਨ ਗਿਆ, ਸਰੋਪਾ ਪਿਆ ਪਾ ਤਾ ਜੀ, ਚਲੋ ਠੀਕ ਆ, ਹੈ ਨਾ। ਜਿਹੜਾ ਇਹਨੇ ਬਾਣਾ ਪਾਇਆ ਇਨਸਾਨ ਨੇ, ਹੈ ਨਾ, ਉਹ ਜਾਂ ਤਾਂ ਗ੍ਰੰਥੀ ਪਾਉਂਦੇ ਨੇ, ਜਾਂ ਉੱਥੋਂ ਦੇ ਜਿਹੜੇ ਪੰਜ ਪਿਆਰੇ ਉਹ ਪਾਉਂਦੇ ਨੇ, ਅਤੇ ਜਾਂ ਜਿਹੜੇ ਭਾਈ ਕੁਲਵੰਤ ਸਿੰਘ ਜੀ ਅੰਦਰ ਸੇਵਾ ਕਰਦੇ ਨੇ, ਜਾਂ ਉਹ ਪਾਉਂਦੇ ਨੇ, ਠੀਕ ਆ। ਅਤੇ ਹਜੇ ਤੱਕ ਕੋਈ ਵੀ ਮਤਲਬ ਇਸ ਚੀਜ਼ 'ਤੇ ਨਹੀਂ ਬੋਲਿਆ ਵੀ ਇਹ ਸਭ ਕੁਝ ਕਿਉਂ ਹੋਇਆ, ਹੈ ਨਾ। ਇੱਕ ਮਤਲਬ ਦੋਸ਼ੀ ਬੰਦਾ ਜਿਹੜਾ, ਹੈ ਨਾ, ਉਹ ਸਾਡੇ ਤਖਤਾਂ ਤੋਂ ਜਾ ਕੇ ਸਰੋਪੇ ਪਵਾ ਲੈਂਦੇ, ਹੈ ਨਾ। ਪਹਿਲੋਂ ਅਕਾਲ ਤਖਤ 'ਤੇ ਸਭ ਕੁਝ ਹੁੰਦਾ ਸੀ, ਹੁਣ ਸਿੱਖ ਜਿਹੜੇ ਆ ਉਹ ਜਾਗੇ ਆ ਅਤੇ ਅਕਾਲ ਤਖਤ ਤੋਂ ਥੋੜ੍ਹਾ ਜਿਹਾ ਘਟਿਆ ਆ, ਹੁਣ ਬਾਹਰਲਿਆਂ ਤਖਤਾਂ 'ਤੇ ਇਹ ਕੁਛ ਹੁੰਦਾ ਪਿਆ, ਹੈ ਨਾ। ਅਤੇ ਇਹ ਤੁਸੀਂ ਦੇਖ ਸਕਦੇ ਹੋ ਵੀ ਬਾਬਾ ਰਾਮ ਸਿੰਘ ਜੀ ਖੜ੍ਹੇ ਨੇ ਲਾਗੇ ਲਾਗੇ, ਬਾਬਾ ਇੱਕ ਹੋਰ ਪੰਜਾਂ ਪਿਆਰਿਆਂ 'ਚੋਂ ਸਾਈਡ 'ਤੇ ਖੜ੍ਹੇ ਨੇ, ਨਾਲ ਉਹਨਾਂ ਦੀ ਮਾਤਾ ਜੀ ਖੜ੍ਹੇ ਨੇ ਪਿੱਛੇ। ਮਤਲਬ ਤਿੰਨ ਪੰਜਾਂ ਪਿਆਰਿਆਂ 'ਚੋਂ ਚਿਹਰੇ ਸਾਹਮਣੇ ਨੇ ਅਤੇ ਚੌਥਾ ਜਿਹੜਾ ਉਹ ਭਾਈ ਕੁਲਵੰਤ ਸਿੰਘ ਜੀ ਜਿਹੜੇ ਉੱਥੋਂ ਦੇ ਮੁੱਖ ਸੇਵਾਦਾਰ ਨੇ, ਠੀਕ ਆ, ਅਕਾਲ ਤਖਤ, ਸੋਰੀ, ਹਜ਼ੂਰ ਸਾਹਿਬ ਤਖਤ ਦੇ। ਅਤੇ ਤੁਸੀਂ ਸੇ ਦੇਖ ਸਕਦੇ ਹੋ ਜਿਹੜਾ ਬਾਣਾ ਇਹਨਾਂ ਨੇ ਪਾਇਆ ਹੋਇਆ ਨਾ, ਜਿਹੜਾ ਰਵਨੀਤ ਬਿੱਟੂ ਨੂੰ, ਉਹ ਬਾਣਾ ਜਿਹੜਾ ਵਾ ਉਹ ਕਈ ਵਾਰੀ ਭਾਈ ਕੁਲਵੰਤ ਸਿੰਘ ਜੀ ਅਤੇ ਜਿਹੜੇ ਪੰਜ ਪਿਆਰੇ ਨੇ ਉੱਥੋਂ ਦੇ, ਹੈ ਨਾ, ਪੰਜ ਪਿਆਰੇ ਸਾਹਿਬਾਨ ਜਿਹੜੇ ਨੇ, ਉਹ ਬਾਣਾ ਜਿਹੜਾ ਆ ਉਹ ਪਾਉਂਦੇ ਆ, ਠੀਕ ਆ। ਅਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਰਵਨੀਤ ਬਿੱਟੂ ਨੇ ਬਾਣਾ ਪਾਇਆ ਹੋਇਆ, ਉਹ ਇਹ ਅੰਦਰ ਜਿਹੜਾ ਸੇਵਾ ਕਰਦੇ ਨੇ, ਸੇਵਾ ਨਿਭਾਉਂਦੇ ਨੇ ਭਾਈ ਕੁਲਵੰਤ ਸਿੰਘ ਜੀ, ਉਹ ਬਾਣਾ ਜਿਹੜਾ ਆ ਉਹ ਭਾਈ ਕੁਲਵੰਤ ਸਿੰਘ ਜੀ ਅੰਦਰ ਪਾਉਣ ਜਾਣ ਲੱਗਿਆ ਪਾਉਂਦੇ ਆ, ਹੈ ਨਾ। ਅਤੇ ਉਸ ਇਨਸਾਨ ਨੂੰ ਉਹ ਬਾਣਾ ਪਵਾ ਕੇ, ਹੈ ਨਾ, ਕੀ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਮਤਲਬ ਬਹੁਤ ਵੱਡਾ ਕੰਮ ਕਰਤਾ, ਹੈ ਨਾ। ਇੱਕ ਮਤਲਬ ਇਹਨਾਂ ਦਾ ਜਿਹੜਾ ਹੈਗਾ ਆਪਣਾ ਬੀ ਜੇ ਪੀ ਦਾ ਲੀਡਰ, ਉਹਨੂੰ ਇਹ ਬਾਣਾ ਪਵਾ ਕੇ ਅਤੇ ਬਹੁਤ ਵਧੀਆ ਕੰਮ ਕਰਤਾ ਇਹਨਾਂ ਨੇ। ਕੀ ਇਹ ਕੀ ਵਿਖਾਉਣਾ ਚਾਹੁੰਦੇ ਆ ਵੀ ਅਸੀਂ ਮਤਲਬ ਸਰਕਾਰ ਕੋਲ ਕੀ ਅਸੀਂ ਖੱਟ ਲੈਣਾ ਲੈ ਕੇ, ਹੈ ਨਾ। ਅਤੇ ਇਹ ਫਿਰ ਜਾਂ ਤਾਂ ਦਿੱਲੀ ਦੇ ਕਹੇ 'ਤੇ ਚੱਲਣ ਦੀਆਂ ਕਮੇਟੀਆਂ, ਹੈ ਨਾ, ਸਾਰੀਆਂ ਜਿੰਨੀਆਂ ਵੀ ਗੁਰਦੁਆਰਿਆਂ ਦੀਆਂ ਕਮੇਟੀਆਂ ਆ, ਇਹ ਦਿੱਲੀ ਦੇ ਕਹੇ 'ਤੇ ਚੱਲਣ ਦੀਆਂ, ਦਿੱਲੀ ਦੇ ਕਹਿਣ 'ਤੇ ਚੱਲਦੀਆਂ ਅਤੇ ਕਮੇਟੀਆਂ ਦਾ ਜੈ ਜੈਕਾਰ ਆ, ਬੱਲੇ ਬੱਲੇ ਆ। ਕਿਉਂਕਿ ਜਿੰਨੇ ਵੀ ਜਥੇਬੰਦੀਆਂ ਆ ਜਾਂ ਕਮੇਟੀਆਂ ਆ, ਉਹ ਜ਼ਿਆਦਾਤਰ ਵੇਖੀਏ ਤਾਂ ਉਹ ਅੱਜ ਦਿੱਲੀ ਦੇ ਥੱਲੇ ਲੱਗ ਚੁੱਕੀਆਂ, ਹੈ ਨਾ। ਜਥੇਬੰਦੀਆਂ ਵੀ ਜਿਹੜੀਆਂ ਉਹ ਵੀ ਸੌ 'ਚੋਂ ਕੋਈ ਪੰਜ ਸੱਤ ਹੈਗੀਆਂ ਚੱਜ ਦੀਆਂ, ਜਿਹੜੀਆਂ ਮਤਲਬ ਜਿਵੇਂ ਬੁੱਢਾ ਦਲ ਹੋ ਗਿਆ, ਹੋਰ ਇੱਦਾਂ ਦੇ ਦਲ ਜਿਹੜੇ ਇਹ ਜਿਹੜੇ ਆ ਅਜੇ ਬਚੇ ਹੋਏ ਨੇ ਵੀ ਜਿਹੜੇ ਮੋਦੀ ਹੁਣਾਂ ਦੇ ਕਹਿਣ 'ਤੇ ਨਹੀਂ ਚੱਲਦੇ, ਅਤੇ ਬਾਕੀ ਜਿਹੜੇ ਆ ਉਹ ਸਾਰੇ ਥੱਲੇ ਲੱਗ ਚੁੱਕੇ ਕਈ।
ਅਤੇ ਤੁਸੀਂ ਦੇਖ ਸਕਦੇ ਹੋ ਵੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀਆਂ ਤਸਵੀਰਾਂ ਨੇ ਅਤੇ ਹਜੇ ਤੱਕ ਕੋਈ ਇਸ ਚੀਜ਼ 'ਤੇ ਨਹੀਂ ਬੋਲਿਆ, ਹੈ ਨਾ। ਕਿਉਂਕਿ ਬੋਲਣ ਦੀ ਲੋੜ ਵੀ ਕੀ ਉਹਨਾਂ ਨੂੰ, ਕਿਉਂਕਿ ਉਹਦੇ ਸਭ ਵਿਕੇ ਹੋਏ ਨੇ ਲੋਕ। ਅਤੇ ਇਹ ਚੀਜ਼ਾਂ ਬੜੀਆਂ ਦੇਖਣ ਵਾਲੀਆਂ ਸਿੱਖਾਂ ਨੂੰ, ਦੇਖ ਕੇ ਇਹਨਾਂ ਚਿਹਰਿਆਂ ਨੂੰ ਪਹਿਚਾਨੋ, ਕਿਉਂਕਿ ਅਸੀਂ ਮੇਨ ਮੰਨਦੇ ਹਾਂ ਤਖਤਾਂ ਦੇ ਜਿਹੜੇ ਜਥੇਦਾਰ ਨੇ, ਹੈ ਨਾ। ਅਤੇ ਪੰਜਾਂ ਤਖਤਾਂ ਦੇ ਸਾਡੇ ਜਿਹੜੇ ਚਿਹਰੇ ਨੇ ਉਹ ਕਿਸੇ ਤੋਂ ਮੁਹਤਾਜ ਨਹੀਂ ਹੈ, ਹੈ ਨਾ। ਅਤੇ ਇਸ ਕਰਕੇ ਜਿਹੜੇ ਚਿਹਰੇ ਨੇ ਪੰਜ, ਉਹਨਾਂ ਨੂੰ ਪੰਜਾਂ ਨੂੰ ਇਕੱਠਿਆਂ ਕਰਕੇ ਬਹਾ ਕੇ ਇੱਕ ਵਾਰੀ ਉਹਨਾਂ ਕੋਲ ਪੁੱਛਿਆ ਜਾਵੇ, ਜਿਵੇਂ ਸਰਬੱਤ ਖਾਲਸਾ ਹੁੰਦਾ ਹੁੰਦਾ ਸੀ, ਇੱਦਾਂ ਕੋਈ ਇਕੱਠ ਕੀਤਾ ਜਾਵੇ, ਉਹਦੇ 'ਚ ਬਹਾ ਕੇ ਉਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਦਿੱਲੀ ਸਰਕਾਰ ਸਰਕਾਰਾਂ ਦੇ ਜੇ ਕਿ ਜਾਂ ਆਪਣੇ ਗੁਰੂ ਮਹਾਰਾਜ ਦੇ ਜੇ? ਕਿਉਂਕਿ ਜਿਹੜਾ ਇਹ ਇਨਸਾਨ ਆ, ਇਹ ਤਾਂ ਦਿੱਲੀ ਦਾ ਮੇਨ ਆ, ਤੁਸੀਂ ਤੁਸੀਂ ਵੀ ਜਾਣਦੇ ਹੋ ਸਾਰੇ ਇਸ ਚਿਹਰੇ ਨੂੰ। ਅਤੇ ਜਿਹੜੇ ਉਹਦੇ ਗਾੜੀ ਹੱਥ ਜੋੜ ਕੇ ਖੜ੍ਹੇ ਨੇ, ਮਤਲਬ ਵੀ ਜਿਵੇਂ ਉਹ ਬੜਾ ਸਾਧੂ ਸੰਤ ਹੁੰਦਾ ਹੈ ਅਤੇ ਜਿਹਨੂੰ ਬਾਣਾ ਪਵਾਇਆ ਹੋਇਆ ਇਹਨਾਂ ਨੇ, ਬੜਾ ਸੋਹਣਾ ਬਾਣਾ ਪਵਾਇਆ, ਹੈ ਨਾ, ਅਤੇ ਕਲੀਨ ਸ਼ੇਵ ਹੈਗਾ ਜਿਹਨੂੰ ਉਹ ਬਾਣਾ ਦਿੱਤਾ ਹੋਇਆ ਇਹਨਾਂ ਨੇ। ਪਹਿਲੋਂ ਤਾਂ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਚਲੋ ਉਹ ਵੀ ਸਿੱਖ ਨੇ, ਪਰ ਇਹਨਾਂ ਦੇ ਅੰਦਰ ਦਾ ਜ਼ਮੀਰ ਮਰ ਗਿਆ ਸੀ ਵੀ ਉਸ ਇਨਸਾਨ ਨੂੰ ਇਹਨਾਂ ਨੇ ਪੰਜਾਂ ਪਿਆਰਿਆਂ ਵਾਲਾ ਬਾਣਾ ਪਵਾ ਤਾ ਵੀ ਹਾਂ ਠੀਕ ਆ, ਕੋਈ ਗੱਲ ਨਹੀਂ ਜੀ, ਜਿਹੜਾ ਮਰਜ਼ੀ ਆਵੇ ਅਤੇ ਜਿਹੜਾ ਮਰਜ਼ੀ ਜਾਵੇ।